50,000 ਸਬਸਕ੍ਰਾਈਬਰ 'ਤੇ YouTube ਦਿੰਦਾ ਹੈ ਕਿੰਨੇ ਪੈਸੇ? ਕੀ ਇਹ ਇੰਸਟਾਗ੍ਰਾਮ ਤੋਂ ਵੱਧ ਹਨ ਜਾਂ ਫਿਰ ਘੱਟ? ਆਓ ਜਾਣਦੇ ਹਾਂ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਅਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਟੈਕਨੋਲੋਜੀ ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਪਲੇਟਫਾਰਮ ਸਿਰਫ ਮਨੋਰੰਜਨ ਹੀ ਨਹੀਂ, ਸਗੋਂ ਆਮਦਨ ਦਾ ਵੀ ਇੱਕ ਚੰਗਾ ਸਰੋਤ ਬਣ ਗਏ ਹਨ। ਅਸੀਂ YouTube, Instagram ਅਤੇ Facebook ਵਰਗੇ ਸੋਸ਼ਲ ਮੀਡੀਆ ਐਪਸ ਤੇ ਕੰਟੈਂਟ ਅਪਲੋਡ ਕਰਕੇ ਚੰਗੀ ਆਮਦਨੀ ਕਮਾ ਸਕਦੇ ਹਾਂ, ਜਿਸ ਨਾਲ ਤੁਹਾਡੇ ਫੋਲੋਵਰ, ਸਬਸਕ੍ਰਾਈਬਰ ਵਧ ਰਹੇ ਹਨ। ਇਹੀ ਕਾਰਨ ਹੈ ਜ਼ਿਆਦਾਤਰ ਲੋਕਾਂ ਨੇ YouTube ਤੇ ਆਪਣੇ ਚੈਨਲ ਖੋਲ੍ਹੇ ਹਨ। ਕੁਝ ਖਾਣਾ ਪਕਾਉਣ ਵਾਲੇ ਵੀਡੀਓ ਬਣਾ ਰਹੇ ਹਨ, ਕੁਝ ਡਾਂਸ ਕਰਨ ਵਾਲੇ ਵੀਡੀਓ ਬਣਾ ਰਹੇ ਹਨ, ਕੁਝ ਗੇਮਿੰਗ ਵੀਡੀਓ ਬਣਾਉਣ ਵਿੱਚ ਮਾਹਿਰ ਹਨ ਅਤੇ ਕੁਝ ਅਧਿਐਨ ਨਾਲ ਸੰਬੰਧਿਤ ਕੰਟੈਂਟ ਰਾਹੀਂ ਵਿਊ ਪ੍ਰਾਪਤ ਕਰ ਰਹੇ ਹਨ। ਤਾਂ ਆਓ ਅੱਜ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ YouTube ਕਿੰਨੇ ਸਬਸਕ੍ਰਾਈਬਰ ਕਮਾਉਣੇ ਹਨ ਅਤੇ YouTube ਤੁਹਾਨੂੰ 50,000 ਸਬਸਕ੍ਰਾਈਬਰ ਤੇ ਕਿੰਨੇ ਪੈਸੇ ਦਿੰਦਾ ਹੈ। YouTube ਦੀ ਆਮਦਨ ਕਿਹੜੇ ਕਾਰਕਾਂ ਤੇ ਨਿਰਭਰ ਕਰਦੀ ਹੈ? YouTube ਤੁਹਾਨੂੰ YouTube ਤੇ ਅਪਲੋਡ ਕੀਤੇ ਵੀਡੀਓਜ਼ ਦੇ ਵਿਊ ਅਤੇ ਤੁਹਾਡੇ ਚੈਨਲ ਸਬਸਕ੍ਰਾਈਬਰ ਦੀ ਗਿਣਤੀ ਦੇ ਆਧਾਰ ਤੇ ਭੁਗਤਾਨ ਕਰਨਾ ਸ਼ੁਰੂ ਕਰਦਾ ਹੈ। ਤੁਹਾਨੂੰ ਮਿਲਣ ਵਾਲੀ ਰਕਮ ਤੁਹਾਡੀ ਸਮੱਗਰੀ, ਵੀਡੀਓ ਸ਼੍ਰੇਣੀ, ਵਿਗਿਆਪਨ ਦਰ ਅਤੇ ਪ੍ਰਦਰਸ਼ਨ ਸਮੇਤ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ। ਇਹ ਧਿਆਨ ਦੇਣਾ ਯੋਗ ਹੈ ਕਿ YouTube ਤੇ ਆਮਦਨੀ ਦਾ ਮੁੱਖ ਸਰੋਤ ਇਸ਼ਤਿਹਾਰਬਾਜ਼ੀ ਹੈ। ਤੋਂ ਇਲਾਵਾ YouTube ਦੀ ਆਮਦਨ ਪ੍ਰਤੀ ਮਿਲੀਅਨ ਲਾਗਤ ਤੇ ਵੀ ਨਿਰਭਰ ਕਰਦੀ ਹੈ। ਤੁਸੀਂ 50,000 ਗਾਹਕਾਂ ਨਾਲ ਕਿੰਨੀ ਕਮਾਈ ਕਰ ਸਕਦੇ ਹੋ? ਸਭ ਤੋਂ ਪਹਿਲਾਂ ਤੁਸੀਂ ਸਿਰਫ YouTube ਤੇ ਆਪਣੇ ਗਾਹਕਾਂ ਨੂੰ ਵਧਾ ਕੇ ਪੈਸੇ ਨਹੀਂ ਕਮਾ ਸਕਦੇ। YouTube ਦੀ ਮੁਦਰੀਕਰਨ ਨੀਤੀ ਦੇ ਅਨੁਸਾਰ ਤੁਹਾਨੂੰ ਪੈਸੇ ਕਮਾਉਣ ਲਈ ਵਿਊਜ਼ ਅਤੇ ਇਸ਼ਤਿਹਾਰਾਂ ਦੀ ਲੋੜ ਹੁੰਦੀ ਹੈ। ਮੁਦਰੀਕਰਨ ਕਰਨ ਲਈ ਇਹ ਚੈਨਲ ਦਾ ਦੇਖਣ ਦਾ ਸਮਾਂ 4 ਘੰਟੇ ਅਤੇ ਪਿਛਲੇ 12 ਮਹੀਨਿਆਂ ਵਿੱਚ 1000 ਗਾਹਕ ਹੋਣੇ ਚਾਹੀਦੇ ਹਨ। ਇਸ ਤੋਂ ਇਲਾਵਾ ਇਸ਼ਤਿਹਾਰਬਾਜ਼ੀ ਤੋਂ ਪੈਸਾ ਕਮਾਉਣ ਲਈ ਹਰ 1000 ਵਿਊਜ਼ ਲਈ CPM ਦੇ ਆਧਾਰ ਤੇ ਆਮਦਨ ਪੈਦਾ ਹੁੰਦੀ ਹੈ। ਭਾਰਤ ਵਿੱਚ ਇਹ CPM ਲਗਭਗ 50 ਤੋਂ 150 ਰੁਪਏ ਪ੍ਰਤੀ ਹਜ਼ਾਰ ਵਿਊ ਹੈ, ਜੋ ਦੂਜੇ ਦੇਸ਼ਾਂ ਨਾਲੋਂ ਕਾਫੀ ਘੱਟ ਹੈ। ਅਜਿਹੀ ਸਥਿਤੀ ਵਿੱਚ ਜੇਕਰ ਚੈਨਲ ਤੇ ਗਾਹਕ 50,000 ਹਨ ਤਾਂ ਹਰੇਕ ਵੀਡੀਓ ਨੂੰ ਔਸਤਨ 10,000 ਤੋਂ 50,000 ਵਿਊ ਮਿਲ ਸਕਦੇ ਹਨ। ਤਾਂ ਤੁਸੀਂ ਹਰ ਮਹੀਨੇ ਇਸ਼ਤਿਹਾਰਬਾਜ਼ੀ ਆਮਦਨ ਵਿੱਚ 20,000 ਤੋਂ 50,000 ਰੁਪਏ ਦੇ ਵਿਚਕਾਰ ਕਮਾਓਗੇ। YouTube ਜਾਂ Instagram, ਕਿਹੜਾ ਹੈ ਬਿਹਤਰ? Instagram ਨੇ ਅੱਜ ਕੱਲ੍ਹ ਸਭ ਤੋਂ ਮਸ਼ਹੂਰ ਸੋਸ਼ਲ ਮੀਡੀਆ ਐਪ ਹੈ। Instagram ਦੀ ਗੱਲ ਕਰੀਏ ਤਾਂ ਤੁਸੀਂ ਸਪਾਂਸਰਡ ਪੋਸਟਾਂ, ਐਫੀਲੀਏਟ ਮਾਰਕੀਟਿੰਗ ਅਤੇ ਬ੍ਰਾਂਡ ਡੀਲਾਂ ਰਾਹੀਂ ਆਸਾਨੀ ਨਾਲ ਪੈਸਾ ਕਮਾ ਸਕਦੇ ਹੋ। ਭਾਰਤ ਵਿੱਚ Instagram ਤੇ 50,000 ਫੋਲੋਵਰ ਹੋਣ ਨਾਲ ਤੁਸੀਂ ਆਸਾਨੀ ਨਾਲ ਚੰਗੀ ਕਮਾਈ ਕਰ ਸਕਦੇ ਹੋ, ਜੇਕਰ ਤੁਹਾਡੇ ਖਾਤੇ ਵਿੱਚ ਇੱਕ ਚੰਗਾ ਵਿਸ਼ੇਸ਼ਣ ਪ੍ਰੋਫਾਈਲ ਹੈ ਤਾਂ।
ਸਪਾਂਸਰਡ ਪੋਸਟਾਂ ਰਾਹੀਂ ਆਸਾਨੀ ਨਾਲ 10,000 ਤੋਂ 15,000 ਰੁਪਏ ਕਮਾ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਇੰਸਟਾ ਰੀਲ ਜਾਂ ਬ੍ਰਾਂਡਾਂ ਨੂੰ ਉਤਸ਼ਾਹਤ ਕਰਨ ਵਾਲੀਆਂ ਪੋਸਟਾਂ ਬਣਾਉਂਦੇ ਹੋ, ਤਾਂ ਤੁਸੀਂ 10,000 ਤੋਂ 50,000 ਰੁਪਏ ਤੱਕ ਦੇ ਵਿਚਕਾਰ ਵੀ ਕਮਾਈ ਕਰ ਸਕਦੇ ਹੋ।
ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।